ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਆਲੂਆਂ ਦੇ ਪਰੌਂਠੇ, ਤੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਇੱਥੇ ਫਰੈਸ਼ ਫਰੈਸ਼ ਧਨੀਆ ਲੈ ਲਿਆ ਤੇ ਅੱਠ ਤੋਂ ਦਸ ਮਿਰਚਾਂ ਲੈ ਲਈਆਂ ਨੇ ਹਰੀਆਂ ਤੇ ਕੁੰਡਾ ਲੈ ਲਿਆ। ਤੇ ਇਹਦੇ ਵਿੱਚ ਆਪਾਂ ਜਿਹੜਾ ਧਨੀਆ ਹੈਗਾ ਬਰੀਕ ਬਰੀਕ ਕੱਟ ਕੇ ਪਾ ਲਵਾਂਗੇ ਤੇ ਵਿੱਚ ਜਿਹੜੀਆਂ ਮਿਰਚਾਂ ਨੇ ਉਹਨਾਂ ਨੂੰ ਵੀ ਕੱਟ ਕੇ ਪਾ ਲਵਾਂਗੇ। ਤੇ ਇਹ ਆਪਾਂ ਆਲੂਆਂ ਦਾ ਮਸਾਲਾ ਬਣਾਵਾਂਗੇ ਜਿਹੜਾ ਆਪਾਂ ਰੋਟੀ 'ਚ ਭਰਾਂਗੇ। ਤੇ ਇਹ ਆਪਾਂ ਮਤਲਬ ਕਿ ਜਿਹੜਾ ਮਸਾਲਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ ਤੇ ਬਿਲਕੁਲ ਦੇਸੀ ਤਰੀਕੇ ਨਾਲ ਜਿਹੜੇ ਪਰੌਂਠੇ ਬਣਾਵਾਂਗੇ ਆਪਾਂ ਚੁੱਲ੍ਹੇ 'ਤੇ। ਤੇ ਇੱਕ ਚਮਚਾ ਆਪਾਂ ਭਰ ਕੇ ਜੀਰੇ ਦਾ ਪਾ ਲਿਆ ਤੇ ਇੱਕ ਚਮਚਾ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਬਤ ਧਨੀਆ। ਸਾਬਤ ਧਨੀਏ ਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ ਆਲੂ ਦੇ ਪਰੌਂਠੇ ਦੇ ਵਿੱਚ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਦੋ ਛੋਟੇ ਚਮਚਾ ਜਿਹੜੇ ਆਪਣੇ ਮਸਾਲੇ ਵਾਲੇ ਗੱਲੇ ਵਿੱਚ ਹੁੰਦੇ ਹੈਗੇ, ਉਹ ਪਾ ਲਾਂਗੇ ਆਪਾਂ ਨੂਣ ਦੇ। ਤੇ ਇਹਨੂੰ ਆਪਾਂ ਜਿਹੜਾ ਮਸਾਲਾ ਮਸਾਲੇ ਨੂੰ ਆਪਾਂ ਰਗੜ ਲਵਾਂਗੇ। ਤੇ ਇਹਨੂੰ ਆਪਾਂ ਬਿਲਕੁਲ ਜ਼ਿਆਦਾ ਬਰੀਕ ਨਹੀਂ ਪੀਸਣਾ ਹੈਗਾ, ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਦੇਸੀ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਤੇ ਬਹੁਤ ਹੀ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਘੱਟ ਮਿਹਨਤ ਵਾਲੀ ਤੇ ਬਹੁਤ ਹੀ ਘੱਟ ਮਸਾਲਿਆਂ ਵਾਲੀ। ਤੇ ਜਿਹੜਾ ਇਹ ਮਸਾਲਾ ਆਪਣਾ ਮਿਰਚ ਦਾ ਤੇ ਧਨੀਏ ਦਾ, ਇਹ ਆਪਾਂ ਮਤਲਬ ਕਿ ਪੀਸ ਕੇ ਤਿਆਰ ਕਰ ਲਿਆ ਰਗੜ ਕੇ। ਤੇ ਉਸ ਤੋਂ ਬਾਅਦ ਆਪਾਂ ਇੱਧਰ ਜਿਹੜੇ ਆਲੂ ਨੇਗੇ, ਆਲੂਆਂ ਨੂੰ ਵੀ ਆਪਾਂ ਉਬਾਲ ਕੇ ਠੰਡਾ ਕਰ ਲਿਆ ਪਾਣੀ 'ਚ ਪਾ ਕੇ। ਤੇ ਹੁਣ ਆਪਾਂ ਜਿਹੜੇ ਆਲੂ ਹੈਗੇ ਉਹਨਾਂ ਨੂੰ ਆਪਾਂ ਨਾ ਗ੍ਰਾਈਂਡ ਕਰਨਾ, ਨਾ ਮਿਕਸ ਕਰਨਾ, ਕੁਛ ਵੀ ਨਹੀਂ ਕਰਨਾ ਹੈਗਾ ਗਾ। ਤੇ ਆਪਾਂ ਦੇਸੀ ਤਰੀਕੇ ਨਾਲ ਹੀ ਕੁੰਡੇ ਦੇ ਵਿੱਚ ਆਲੂਆਂ ਨੂੰ ਵੀ ਕੁੱਟਾਂਗੇ। ਤੇ ਜਿਹੜਾ ਇਹ ਮਸਾਲਾ ਹੈਗਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ ਤੇ ਪਰੌਂਠੇ ਦੇ ਵਿੱਚ ਤਾਂ ਇਹ ਬਹੁਤ ਹੀ ਜ਼ਿਆਦਾ ਲਜ਼ੀਜ਼ ਲੱਗਦਾ ਹੈਗਾ। ਤੇ ਆਲੂ ਇੱਧਰ ਠੰਡੇ ਕਰ ਲਏ ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਤੇ ਬਿਲਕੁਲ ਠੰਡੇ ਪਾਣੀ 'ਚ ਪਾ ਕੇ ਰੱਖ ਲਿਆ ਠੰਡੇ 'ਚ ਆਪਾਂ ਨੇ ਤੇ ਉਬਾਲ ਕੇ ਰੱਖ ਲਏ ਸੀ। ਇਹ ਇੱਕ ਕਿਲੋ ਆਲੂ ਨੇਗੇ ਇਹ। ਤੇ ਇਹਦੇ ਵਿੱਚ ਇਹ ਦਸ ਤੋਂ ਬਾਰਾਂ ਪਰੌਂਠਿਆਂ ਦੀ ਵਧੀਆ ਫੁੱਲ ਸਟਫਿੰਗ ਮਤਲਬ ਕਿ ਹੈਗੀ ਹੈਗੀ। ਤੇ ਦਸ ਬਾਰਾਂ ਪਰੌਂਠੇ ਇਹਦੇ ਜਿਹੜੇ ਬਣ ਕੇ ਤਿਆਰ ਹੋ ਜਾਣਗੇ ਪੂਰੇ ਫੁੱਲ ਭਰੇ ਭਰੇ। ਤੇ ਜਿੰਨਾ ਆਲੂ ਦਾ ਪਰੌਂਠਾ ਆਪਾਂ ਮਸਾਲਾ ਵੱਧ ਭਰ ਕੇ ਬਣਾ ਕੇ ਤਿਆਰ ਕਰਦੇ ਹਾਂ, ਉਨਾ ਹੀ ਜ਼ਿਆਦਾ ਟੇਸਟੀ ਲੱਗਦਾ ਹੈਗਾ। ਤੇ ਇਹਨਾਂ ਨੂੰ ਛਿੱਲ ਕੇ ਆਪਾਂ ਡਾਇਰੈਕਟ ਕੁੰਡੇ ਦੇ ਵਿੱਚ ਪਾ ਲਵਾਂਗੇ ਆਲੂਆਂ ਨੂੰ। ਤੇ ਬਾਕੀ ਸਾਰੇ ਆਲੂ ਵੀ ਆਪਾਂ ਛਿੱਲ ਲਵਾਂਗੇ, ਛਿੱਲ ਕੇ ਆਪਾਂ ਸਾਈਡ 'ਤੇ ਰੱਖ ਲਵਾਂਗੇ। ਤੇ ਇਹਨਾਂ ਨੂੰ ਫਿਰ ਆਪਾਂ ਕੁੰਡੇ ਦੇ ਵਿੱਚ ਕੁੱਟ ਲਵਾਂਗੇ ਮਸਾ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਉਹਦੇ ਵਿੱਚ। ਤੇ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਆਲੂ ਹੈਗੇ ਆਪਾਂ ਛਿੱਲ ਕੇ ਠੰਡੇ ਕੀਤੇ ਹੋਏ ਨੇਗੇ, ਠੰਡੇ ਕਰਕੇ ਪਾਉਣੇ ਹੈਗੇ, ਗਰਮ ਨਾਲ ਨਾ ਉਹ ਲਾਲਾਂ ਜਿਹੀਆਂ ਛੱਡ ਜਾਂਦੇ ਆਲੂ, ਤਾਂ ਕਰਕੇ ਠੰਡੇ ਹੀ ਪਾਉਣੇ ਹੈਗੇ। ਤੇ ਇਹਨੇ ਆਲੂ ਆਪਾਂ ਸਾਰੇ ਪੀਸ ਲਵਾਂਗੇ, ਇਸ ਤਰ੍ਹਾਂ ਕੁੱਟ ਲਵਾਂਗੇ।
ਅਤੇ ਇਹ ਆਪਾਂ ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਆਲੂ ਦਾ ਵੱਡਾ ਪੀਸ ਨਹੀਂ ਰਹਿਣ ਦੇਣਾ ਹੈਗਾ ਗਾ, ਅਤੇ ਸਾਰਿਆਂ ਨੂੰ ਬਿਲਕੁਲ ਸੋਫਟ ਐ ਵਧੀਆ ਮੁਲਾਇਮ ਜਿਹੜਾ ਮਸਾਲਾ ਆਪਾਂ ਬਣਾ ਕੇ ਤਿਆਰ ਕਰਾਂਗੇ। ਅਤੇ ਫਿਰ ਜਿਹੜਾ ਜਦੋਂ ਆਪਾਂ ਪਰਾਂਠਾ ਬਣਾਉਂਦੇ ਹਾਂ, ਬਹੁਤ ਹੀ ਵਧੀਆ ਮਤਲਬ ਕਿ ਵੇਲਿਆ ਜਾਂਦਾ ਹੈਗਾ ਉਹ ਅਤੇ ਵਿੱਚੋਂ ਫਟਦਾ ਨਹੀਂ ਹੈਗਾ ਗਾ, ਨਾ ਉਹਦੇ ਮਸਾਲਾ ਨਿਕਲਦਾ ਹੈਗਾ, ਅਤੇ ਬਹੁਤ ਹੀ ਜ਼ਿਆਦਾ ਵਧੀਆ ਪੱਕ ਕੇ ਤਿਆਰ ਹੁੰਦਾ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈਗਾ। ਅਤੇ ਇਹ ਜਿਹੜੇ ਆਲੂ ਨੇ ਆਪਾਂ ਸਾਰੇ ਇੱਥੇ ਪੀਸ ਲਵਾਂਗੇ ਇਹਦੇ ਵਿੱਚ, ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੁਛ ਮਸਾਲੇ ਹੋਰ ਐਡ ਕਰਾਂਗੇ ਅੱਗੇ ਜਾ ਕੇ। ਪਹਿਲਾਂ ਆਪਾਂ ਆਲੂਆਂ ਨੂੰ ਕੁੱਟ ਲਵਾਂਗੇ। ਅਤੇ ਵੀਡੀਓ ਨੂੰ ਜੇ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਅਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਜਿਹੜਾ ਕੋਈ ਪਹਿਲੀ ਵਾਰ ਆਪਣੇ YouTube channel 'ਤੇ ਵੀਡੀਓ ਦੇਖ ਰਿਹਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਜਿਹੜੀ ਵੀਡੀਓ ਦੇਖ ਸਕੋ। ਬਹੁਤ ਹੀ ਘੱਟ ਮਿਹਨਤ ਵਾਲੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਆਪਾਂ ਜਿਹੜੀ ਰੈਸਪੀ ਬਣਾਉਣੀ ਹੈਗੀ, ਅਤੇ ਬਣਾ ਕੇ ਟਰਾਈ ਜ਼ਰੂਰ ਕਰਿਆ ਕਰੋ। ਅਤੇ ਬਹੁਤ ਹੀ ਘੱਟ ਮਤਲਬ ਕਿ ਮਸਾਲਿਆਂ ਵਾਲੀ ਅਤੇ ਦੇਸੀ ਜਿਹੇ ਤਰੀਕੇ ਨਾਲ ਆਪਾਂ ਜਿਹੜੀ ਹੈ ਇਹ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ, ਜਿਹਨੂੰ ਕਿ ਹਰੇਕ ਹਰੇਕ ਹੀ ਮਤਲਬ ਕਿ ਅਣਜਾਣ ਵਿਅਕਤੀ ਬਣਾ ਕੇ ਤਿਆਰ ਕਰ ਸਕਦਾ ਹੈਗਾ। ਅਤੇ ਇੱਧਰ ਇੱਕ ਚਮਚਾ ਆਪਾਂ ਨੇ ਜਿਹੜਾ ਜਮੈਣ ਲੈ ਲਈ ਹੈਗੀ, ਅਤੇ ਇਹਦੇ ਨਾਲ ਜਿਹੜਾ ਪਰਾਂਠਾ ਜਲਦੀ ਹਜ਼ਮ ਹੁੰਦਾ ਹੈਗਾ। ਅਤੇ ਦੋ ਆਪਾਂ ਨੇ ਜਿਹੜੇ ਪਿਆਜ਼ ਲੈ ਲਏ ਨੇਗੇ ਛੋਟੇ ਸਾਈਜ਼ ਦੇ, ਅਤੇ ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਲਵਾਂਗੇ। ਪਿਆਜ਼ ਦਾ ਟੇਸਟ ਹੈ ਜਿਹੜਾ ਇਹ ਮਸਾਲੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਆਲੂ ਦੇ ਪਰਾਂਠੇ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇਗੇ। ਅਤੇ ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ ਜਿਹੜੇ ਪਿਆਜ਼ ਨੇਗੇ। ਪਿਆਜ਼ਾਂ ਨੂੰ ਬਰੀਕ ਬਰੀਕ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਛ ਜਿਹੜੇ ਹੋਰ ਮਸਾਲੇ ਹੈਗੇ ਉਹ ਆਪਾਂ ਪਾ ਦੇਵਾਂਗੇ। ਅਤੇ ਕਿਉਂਕਿ ਮਿਰਚਾਂ ਤਾਂ ਇੱਥੇ ਮੈਂ ਹਰੀਆਂ ਪਾਤੀਆਂ ਨੇਗੀਆਂ, ਜਿੰਨੀਆਂ ਆਪਾਂ ਨੂੰ ਜ਼ਰੂਰਤ ਹੁੰਦੀਆਂ ਨੇਗੀਆਂ ਨੂਣ ਮਿਰਚ ਦੀ ਉਸ ਹਿਸਾਬ ਨਾਲ। ਅਤੇ ਫਿਰ ਵੀ ਜੇ ਤੁਹਾਨੂੰ ਘੱਟ ਲੱਗੇ ਮਿਰਚ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਵੀ ਐਡ ਕਰ ਸਕਦੇ ਹੋ। ਜੇ ਹਰੀ ਪਾਉਣੀ ਹੈ ਤਾਂ ਤੁਸੀਂ ਇਹਦੇ ਵਿੱਚ ਹਰੀ ਮਿਰਚ ਨੂੰ ਵੀ ਪੀਸ ਕੇ ਹੋਰ ਪਾ ਸਕਦੇ ਹੋਗੇ। ਅਤੇ ਮੈਂ ਅੱਜ ਇਹ ਬਿਲਕੁਲ ਹਰੀ ਮਿਰਚ ਨਾਲ ਬਣਾ ਕੇ ਤਿਆਰ ਕਰੂੰਗੀ, ਇਹਦੇ ਵਿੱਚ ਲਾਲ ਮਿਰਚ ਬਿਲਕੁਲ ਹੀ ਨਹੀਂ ਐਡ ਕਰਦੀ। ਜਿਹੜਾ ਹਰੀ ਮਿਰਚ ਅਤੇ ਧਨੀਆ ਦਾ ਟੇਸਟ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਅਤੇ ਨਾ ਹੀ ਇਹਦੇ ਨਾਲ ਜਿਵੇਂ ਆਪਾਂ ਕਹਿ ਦਈਏ ਆਪਣੇ ਪਰਾਂਠਾ ਖਾ ਕੇ ਆਪਣੇ ਜਲਨ ਹੋਣ ਲੱਗ ਗਈ ਹੈਗੀ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹਰੀ ਮਿਰਚ ਪਾ ਕੇ ਜਦੋਂ ਆਪਾਂ ਪਰਾਂਠਾ ਬਣਾਉਂਦੇ ਹੈਗੇ। ਅਤੇ ਇਹ ਜਿਹੜੇ ਪਿਆਜ਼ ਨੇ ਮੈਂ ਦੋਨੇ ਕਟਿੰਗ ਕਰ ਲਏ ਹੈਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਜਿਹੜਾ ਨੂਣ ਸੀਗਾ ਉਹ ਛੋਟੇ ਚਮਚੇ ਦੋ ਹੀ ਐਡ ਕੀਤੇ ਸੀ, ਅਤੇ ਇੱਕ ਚਮਚਾ ਐਡ ਇਹਦੇ ਵਿੱਚ ਹੋਰ ਕਰ ਲਿਆ ਮੈਂ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਧਨੀਆ ਪਾਊਡਰ ਪਾਤਾ ਇੱਕ ਚਮਚਾ, ਅਤੇ ਇੱਕ ਚਮਚਾ ਇਹਦੇ ਵਿੱਚ ਗਰਮ ਮਸਾਲਾ ਅਤੇ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕਰਤਾ ਸੀਗਾ। ਅਤੇ ਇਹਨਾਂ ਨੂੰ ਸਾਰੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਜਿਹੜਾ ਇਹ ਮਸਾਲਾ ਆਪਣਾ ਬਿਲਕੁਲ ਤਿਆਰ ਹੋ ਜਾਊਗਾ। ਅਤੇ ਉਸ ਤੋਂ ਬਾਅਦ ਆਪਾਂ ਇੱਧਰ ਨਾਲ ਹੀ ਪਹਿਲਾਂ ਮੈਂ ਆਟਾ ਗੁੰਨ ਕੇ ਰੱਖਤਾ ਸੀ ਕਣਕ ਦਾ, ਅਤੇ ਜਿਹੜਾ ਕਿ ਵੀਹ ਪੱਚੀ ਮਿੰਟ ਮੈਂ ਪਹਿਲਾਂ ਗੁੰਨ ਕੇ ਰੱਖਤਾ ਸੀਗਾ। ਬਿਲਕੁਲ ਨਰਮ ਆਟਾ ਗੁੰਨ ਕੇ ਤਿਆਰ ਕਰਨਾ ਹੈਗਾ, ਕਿਉਂਕਿ ਜਿੰਨਾ ਨਰਮ ਆਟਾ ਹੋਊਗਾ ਉਨਾ ਹੀ ਜਿਹੜਾ ਆਪਣਾ ਪਰਾਂਠਾ ਹੈਗਾ ਬਹੁਤ ਵਧੀਆ ਨਰਮ ਸੋ ਅਤੇ ਨਰਮ ਨਰਮ ਬਣ ਕੇ ਤਿਆਰ ਹੋਊ, ਪੋਲਾ ਪੋਲਾ, ਅਤੇ ਨਾ ਹੀ ਉਹ ਫਟੇ ਫਿਰ ਮਸਾਲਾ ਭਰੇ ਤੋਂ। ਜਿੰਨਾ ਹੋ ਸਕੇ ਉਨਾ ਹੀ ਨਰਮ ਆਟਾ ਗੁੰਨਣਾ ਹੈਗਾ ਅਤੇ ਪਰਾਂਠਾ ਬਣਾਉਣਾ ਹੈਗਾ। ਬਹੁਤ ਹੀ ਵਧੀਆ ਮਤਲਬ ਕਿ ਨਰਮ ਨਰਮ ਪਰੌਂਠਾ ਬਣ ਕੇ ਤਿਆਰ ਹੁੰਦਾ ਹੈਗਾ। ਅਤੇ ਜਿਹੜਾ ਇਹ ਮਸਾਲਾ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਇਹਦੇ ਵਿੱਚ ਲੂਣ ਮਿਰਚ ਇਹ ਤੁਸੀਂ ਚੈੱਕ ਕਰ ਸਕਦੇ ਹੋ, ਲੂਣ ਮਿਰਚ ਘੱਟ ਵੱਧ ਤਾਂ ਤੁਸੀਂ ਹੋਰ ਐਡ ਕਰ ਸਕਦੇ ਹੋ। ਅਤੇ ਇੱਧਰ ਮੈਂ ਆਟੇ ਦਾ ਇੱਕ ਪੇੜਾ ਬਣਾ ਲਿਆ ਗਾ, ਅਤੇ ਇਹ ਆਮ ਰੋਟੀ ਨਾਲ ਥੋੜ੍ਹਾ ਜਿਹਾ ਵੱਡਾ ਪੇੜਾ ਬਣਾ ਲਿਆ, ਅਤੇ ਇਹਨੂੰ ਮੈਂ ਪੇੜੇ ਨੂੰ ਫੈਲਾ ਲੂੰਗੀ ਸੁੱਕਾ ਆਟਾ ਲਾ ਕੇ, ਕਿਉਂਕਿ ਆਪਾਂ ਇਹਦੇ ਵਿੱਚ ਸਟਫਿੰਗ ਭਰਨੀ ਹੈਗੀ। ਅਤੇ ਥੋੜ੍ਹਾ ਜਿਹਾ ਇਹਨੂੰ ਫੈਲਾ ਲਵਾਂਗੇ ਆਪਾਂ ਹੋਰ ਹੱਥ ਨਾਲ ਇਸ ਤਰ੍ਹਾਂ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਟਫਿੰਗ ਭਰ ਦੇਵਾਂਗੇ। ਅਤੇ ਕਾਫੀ ਵਧੀਆ ਵਾਹਵਾ ਸਾਰੀ ਸਟਫਿੰਗ ਭਰਨ ਵਾਲੀ ਜਿਹੜੇ ਆਲੂ ਦੇ ਪਰੌਂਠੇ ਹੈਗੇ ਟੇਸਟੀ ਲੱਗਦੇ ਨੇਗੇ। ਅਤੇ ਇਹਦੇ ਵਿੱਚ ਆਪਾਂ ਭਰ ਲਵਾਂਗੇ ਸਟਫਿੰਗ ਜਿਹੜੀ ਆਪਾਂ ਮਸਾਲਾ ਬਣਾ ਕੇ ਪਹਿਲਾਂ ਤਿਆਰ ਕੀਤਾ ਹੋਇਆ ਆਲੂ ਦਾ। ਅਤੇ ਇਹ ਕਾਫੀ ਸਾਰਾ ਮਸਾਲਾ ਮੈਂ ਲੈ ਲਿਆ ਅਤੇ ਇਹਦੇ ਵਿੱਚ ਆਪਾਂ ਭਰ ਲਿਆ ਅਤੇ ਇਹਨੂੰ ਆਪਾਂ ਫੋਲਡ ਕਰ ਲਵਾਂਗੇ। ਫੋਲਡ ਕਰਨ ਵੇਲੇ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਇੱਕ ਸਾਈਡ 'ਤੇ ਜਿਵੇਂ ਮਸਾਲੇ ਨੂੰ ਮਸਾਲਾ ਦਿਖਦਾ ਰਹੂਗਾ ਤੁਹਾਨੂੰ, ਅਤੇ ਉਹਦੇ ਵਿੱਚ ਨਾ ਜਦੋਂ ਆਪਾਂ ਪਰਾਂਠੇ ਨੂੰ ਵੇਲਾਂਗੇ ਅਤੇ ਥੋੜ੍ਹਾ ਜਿਹਾ ਮਤਲਬ ਕਿ ਮਸਾਲਾ ਚਮਕੂਗਾ, ਕੋਈ ਚੱਕਰ ਨਹੀਂ ਹੈਗਾ ਗਾ। ਉਹ ਮੈਂ ਜਾਣ ਕੇ ਛੱਡਿਆ ਹੋਇਆ ਹੈਗਾ, ਕਿਉਂਕਿ ਜਦੋਂ ਇਹ ਆਪਾਂ ਇਹਦੇ ਉੱਪਰ ਘਿਓ ਲਾਵਾਂਗੇ ਨਾ, ਘਿਓ ਘਿਓ ਅੰਦਰ ਤੀਕਰ ਰਚ ਜੂ ਮਸਾਲੇ ਤਿੱਕਰ, ਅਤੇ ਜਿਹੜਾ ਪਰਾਂਠੇ ਦਾ ਟੇਸਟ ਹੈ ਉਹ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਫਿਰ ਜਦੋਂ ਅੰਦਰ ਤੀਕਰ ਜਿਹੜਾ ਘਿਓ ਹੈਗਾ ਮਸਾਲੇ ਵਿੱਚ ਰਚ ਜਾਂਦਾ ਹੈਗਾ। ਅਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਮਸਾ ਜਿਹੜਾ ਪਰਾਂਠਾ ਹੈਗਾ ਮਸਾਲੇ ਕੋਲੋਂ ਬਿਲਕੁਲ ਨਹੀਂ ਫਟਿਆ ਹੈਗਾ ਗਾ, ਆਰਾਮ ਨਾਲ ਵੇਲਿਆ ਗਿਆ, ਕਿਉਂਕਿ ਆਟਾ ਜਿਹੜਾ ਬਹੁਤ ਜ਼ਿਆਦਾ ਨਰਮ ਗੁੰਨਿਆ ਹੋਇਆ ਹੈਗਾ। ਅਤੇ ਇੱਧਰ ਆਪਾਂ ਤਵਾ ਗਰਮ ਕਰ ਲਿਆ ਸੀ, ਚੁੱਲ੍ਹੇ 'ਤੇ ਬਣਾ ਰਹੇ ਹੈਗੇ ਜਿਹੜੇ ਪਰਾਂਠੇ ਨੇਗੇ, ਅਤੇ ਆਪਾਂ ਵੇਲ ਕੇ ਪਰਾਂਠਾ ਜਿਹੜਾ ਪਾ ਤਾ ਹੈਗਾ, ਅਤੇ ਦੂਸਰਾ ਪਾਸਾ ਪਲਟ ਲਵਾਂਗੇ ਸੇਕ ਲੱਗਣ ਤੋਂ ਬਾਅਦ, ਅਤੇ ਉੱਪਰ ਲਾ ਦੇਵਾਂਗੇ ਇਹਦੇ ਆਪਾਂ ਘਿਓ। ਤੇਲ ਲਾਉਣਾ ਤੁਸੀਂ ਤੇਲ ਵੀ ਲਾ ਸਕਦੇ ਹੋਗੇ। ਅਤੇ ਕਾਫੀ ਜ਼ਿਆਦਾ ਮਤਲਬ ਕਿ ਇਹ ਕ੍ਰਿਸਪੀ ਅਤੇ ਨਰਮ ਜਿਹਾ ਜਿਹੜਾ ਪਰੌਂਠਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਅਤੇ ਦੋਨੇ ਪਾਸੇ ਆਪਾਂ ਚੰਗੀ ਤਰ੍ਹਾਂ ਘਿਓ ਲਾ ਕੇ ਅਤੇ ਇਹਨੂੰ ਆਪਾਂ ਉਲਟ ਪਲਟ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਅਤੇ ਚੁੱਲ੍ਹੇ 'ਤੇ ਬਹੁਤ ਜਲਦੀ ਜਿਹੜਾ ਪਰੌਂਠੇ ਬਣ ਕੇ ਤਿਆਰ ਹੋ ਜਾਂਦੇ ਹੈਗੇ, ਅਤੇ ਕਿਉਂਕਿ ਇਹ ਕਾਫੀ ਜ਼ਿਆਦਾ ਸਟਫਿੰਗ ਭਰ ਕੇ ਬਣਾਏ ਹੁੰਦੇ ਹੈਗੇ, ਅਤੇ ਗੈਸ 'ਤੇ ਕਈ ਵਾਰ ਜ਼ਿਆਦਾ ਦੇਰ ਲੱਗ ਜਾਂਦੀ ਹੈ, ਤਾਂ ਕਰਕੇ ਜਿਹੜੇ ਆਲੂ ਦੇ ਪਰੌਂਠੇ ਆ ਮੈਂ ਖਾਸ ਕਰਕੇ ਚੁੱਲ੍ਹੇ 'ਤੇ ਬਣਾ ਕੇ ਤਿਆਰ ਕਰਦੀ ਹੈਗੀ, ਅਤੇ ਫਟਾਫਟ ਜਿਹੜੇ ਹੈਗੇ ਬਣ ਕੇ ਤਿਆਰ ਹੋ ਜਾਂਦੇ ਨੇਗੇ। ਕਾਫੀ ਸਾਰਾ ਘਿਓ ਜਾਂ ਜੇ ਤੁਸੀਂ ਤੇਲ ਲਾਉਣੇ ਆ ਤਾਂ ਤੇਲ ਵੀ ਲਾਓ, ਜੋ ਵੀ ਤੁਸੀਂ ਲਾਉਣੇ ਆਓਗੇ, ਚਾਹੇ ਇਹਦੇ ਉੱਤੇ ਤੁਸੀਂ ਮੱਖਣ ਵੀ ਲਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਪਰੌਂਠੇ ਬਣਾ ਕੇ ਇਸ ਤਰ੍ਹਾਂ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸੇਕ ਲਵਾਂਗੇ ਦੋਨੇ ਪਾਸਿਆਂ ਤੋਂ। ਜਿਹੜਾ ਪਰੌਂਠਾ ਹੈਗਾ ਮਿੰਟਾਂ ਸਕਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਊਗਾ। ਇਸ ਤਰ੍ਹਾਂ ਹੀ ਆਪਾਂ ਬਾਕੀ ਪਰੌਂਠੇ ਨੇ ਜਿਹੜੇ ਉਹ ਵੀ ਬਣਾ ਕੇ ਤਿਆਰ ਕਰ ਲਵਾਂਗੇ। ਅਤੇ ਤੁਸੀਂ ਦੇਖ ਸਕਦੇ ਆ ਕਲਰ ਜਿਹੜਾ ਕਿੰਨਾ ਵਧੀਆ ਕਲਰ ਆਉਂਦਾ ਹੈਗਾ ਪਰਾਂਠੇ ਦਾ ਜਦੋਂ ਆਪਾਂ ਇਹਨੂੰ ਤਵੇ 'ਤੇ ਸੇਕਦੇ ਹੈਗੇ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਵਧੀਆ ਸੇਕ ਲਵਾਂਗੇ ਸਾਰੇ ਪਾਸਿਆਂ ਤੋਂ, ਅਤੇ ਜਿਹੜਾ ਪਰੌਂਠਾ ਹੈਗਾ ਬਿਲਕੁਲ ਆਪਣਾ ਬਣ ਕੇ ਤਿਆਰ ਹੋ ਜਾਊਗਾ ਹੁਣ ਮਿੰਟਾਂ ਸਕਿੰਟਾਂ 'ਚ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਪਰੌਂਠਾ ਬਣ ਕੇ ਆਪਣਾ ਬਿਲਕੁਲ ਤਿਆਰ ਹੋ ਗਿਆ, ਅਤੇ ਇਹਨੂੰ ਆਪਾਂ ਉਤਾਰ ਲਵਾਂਗੇ ਅਤੇ ਇਹਨੂੰ ਆਪਾਂ ਰੱਖ ਦਾਂਗੇ ਇੱਕ ਸਾਈਡ 'ਤੇ ਕੱਪੜੇ ਦੇ ਉੱਪਰ, ਅਤੇ ਉੱਧਰ ਆਪਾਂ ਇੱਕ ਪਰੌਂਠਾ ਹੋਰ ਨਾਲ ਹੀ ਪਾ ਲਵਾਂਗੇ ਅਤੇ ਬਾਕੀ ਪਰੌਂਠੇ ਵੀ ਇਸ ਤਰ੍ਹਾਂ ਹੀ ਬਣਾ ਲਵਾਂਗੇ। ਅਤੇ ਇਹਨੂੰ ਵੀ ਆਪਾਂ ਪਲਟ ਕੇ ਅਤੇ ਚੰਗੀ ਤਰ੍ਹਾਂ ਸੇਕ ਲਵਾਂਗੇ ਦੋਨੇ ਪਾਸੇ ਘਿਓ ਲਾ ਕੇ ਵਧੀਆ ਵਧੀਆ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਰਵ ਕਰਾਂਗੇ ਅੱਜ ਦਹੀਂ ਨਾਲ, ਅੰਬ ਔਲੇ ਦੇ ਅਚਾਰ ਨਾਲ ਅਤੇ ਸਿਰਕੇ ਵਾਲੀ ਲਾਲ ਮਿਰਚ ਦੇ ਅਚਾਰ ਨਾਲ। ਅਤੇ ਦਹੀਂ ਦੇ ਵਿੱਚ ਪਾਵਾਂਗੇ ਆਪਾਂ ਕੁੱਟ ਕੇ ਹਰੀ ਮਿਰਚ, ਜਿਹਦਾ ਟੇਸਟ ਦਹੀਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਅਤੇ ਹਲਕਾ ਨੂਣ ਪਾ ਕੇ ਅਤੇ ਇਹ ਜਿਹੜੀ ਪਰੌਂਠੇ ਹੈਗੇ ਆਪਾਂ ਖਾ ਸਕਦੇ ਹੈਗੇ। ਤੁਸੀਂ ਇਕੱਲੇ ਅਚਾਰ ਨਾਲ ਵੀ ਜਾਂ ਮੱਖਣ ਧਰ ਕੇ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਕਿਉਂਕਿ ਕਾਫੀ ਸਾਰਾ ਇਹਦੇ ਵਿੱਚ ਜਿਹੜਾ ਮਸਾਲਾ ਭਰਿਆ ਹੋਇਆ ਹੈਗਾ ਅਤੇ ਤੁਹਾਨੂੰ ਸਬਜ਼ੀ ਦੀ ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ ਹੈਗੀ ਜਾਂ ਦਹੀਂ ਦੀ ਮਹਿਸੂਸ ਨਹੀਂ ਹੁੰਦੀ ਹੈਗੀ ਗੀ। ਇਕੱਲੇ ਅਚਾਰ ਜਾਂ ਨਾਲ ਇਕੱਲੇ ਜਾਂ ਇਕੱਲੇ ਘਿਓ ਨਾਲ ਹੀ ਖਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦੇ ਹੈਗੇ। ਅਤੇ ਪਰਾਂਠੇ ਬਣ ਕੇ ਬਿਲਕੁਲ ਤਿਆਰ ਹੈਗੀ, ਅਤੇ ਇਹਨੂੰ ਆਪਾਂ ਦਹੀਂ ਨਾਲ ਜਿਹੜਾ ਆਪਾਂ ਥਾਲੀ ਨੂੰ ਤਿਆਰ ਕਰ ਲਿਆ ਗਾ ਅਤੇ ਇਹਦੇ ਵਿੱਚ ਰੱਖ ਦਾਂਗੇ ਪਰੌਂਠੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।